ਪਿਛਲੇ ਮਹੀਨੇ ਤੋਂ, ਜਦੋਂ ਤੋਂ ਸਿੱਖਾਂ ਦੇ ਤਿੰਨਾਂ ਤਖਤਾਂ, ਅਕਾਲ ਤਖਤ ਸਾਹਿਬ, ਤਖਤ ਦਮਦਮਾ ਸਾਹਿਬ, ਤਖਤ ਕੇਸਗੜ੍ਹ ਸਾਹਿਬ ਦੇ ਜਥੇਦਾਰਾਂ ਨੂੰ ਜਬਰੀ ਫਾਰਗ ਕੀਤਾ ਗਿਆ, ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਸ ਤਰੀਕੇ ਦੇ ਨਾਲ ਆਪ ਹੁਦਰੇਪਨ ਦੇ ਨਾਲ ਆਪਣੇ ਨਵੇਂ ਜਥੇਦਾਰ ਤਖਤਾਂ ਦੇ ਉੱਤੇ ਬਿਠਾਏ ਗਏ ਨੇ, ਕੌਮ ਅੰਦਰ ਇੱਕ ਜ਼ੋਰਦਾਰ ਆਵਾਜ਼ ਉੱਠੀ ਕਿ ਜਦੋਂ ਤੱਕ ਪੰਥ ਪ੍ਰਵਾਨਿਤ ਜਥੇਦਾਰ ਨਹੀਂ ਨਿਯੁਕਤ ਕੀਤੇ ਜਾਂਦੇ, ਉਦੋਂ ਤੱਕ ਸਾਨੂੰ ਇਹਨਾਂ ਜਥੇਦਾਰਾਂ ਦੀ ਦੀ ਨਿਯੁਕਤੀ ਪ੍ਰਵਾਨ ਨਹੀਂ। ਨਵੇਂ ਜਥੇਦਾਰਾਂ ਦੀ ਨਿਯੁਕਤੀ ਪਹਿਲੇ ਦਿਨ ਤੋਂ ਵਿਵਾਦਿਤ ਰਹੀ, ਸੋ ਉਹਨਾਂ ਦੇ ਫੈਸਲੇ ਵੀ ਇਸੇ ਤਰੀਕੇ ਦੇ ਨਾਲ ਵਿਵਾਦਾਂ ਦੇ ਵਿੱਚ ਘਿਰੇ ਹੋਏ ਹਨ। ਇਸ ਦੇ ਚਲਦਿਆਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਜਦੋਂ ਉਹਨਾਂ ਨੇ ਆਪਣਾ ਅਸਤੀਫਾ ਕਮੇਟੀ ਨੂੰ ਭੇਜਿਆ ਔਰ ਜਿਸ ਤਰੀਕੇ ਦੇ ਨਾਲ ਅਕਾਲੀ ਦਲ ਦੀ ਟੌਪ ਲੀਡਰਸ਼ਿਪ ਨੇ ਉਹਨਾਂ ਦੇ ਤਰਲੇ ਕੱਢ ਕੇ ਉਹਨਾਂ ਨੂੰ ਮਨਾ ਕੇ ਵਾਪਸ ਲਿਆਂਦਾ, ਤੇ ਉਹਨਾਂ ਨੇ ਆਉਂਦਿਆਂ ਇੱਕ ਗੱਲ ਕਹੀ ਕਿ ਅੱਗੋਂ ਤੋਂ ਜੋ ਸਾਡੇ ਕੋਲ ਗਲਤੀ ਹੋ ਗਈ ਹੈ, ਕੰਟਰੋਲ ਨਹੀਂ, ਮੋਨੋਪੋਲੀ ਜਥੇਦਾਰਾਂ ਦੀ ਪੋਸਟ ਤੋਂ ਖਤਮ ਹੁੰਦੀ ਦੇਖ ਕੇ ਵਿਧੀ ਵਿਧਾਨ ਵਾਲਾ ਇਸ਼ੂ ਜਿਹੜਾ ਉਹ ਡਸਟਬਿਨ ਦੇ ਵਿੱਚ ਪਾਈ ਰੱਖਿਆ, ਕਿਉਂਕਿ ਹੁਣ ਦੁਬਾਰਾ ਹਾਲਾਤ ਬਣ ਗਏ। ਕੌਮ ਦੇ ਅੰਦਰ ਆਵਾਜ਼ ਉੱਠੀ, ਕੌਮ ਨੇ ਤਰਾਹ ਤਰਾਹ ਕੀਤਾ। ਜਿਸ ਤਰੀਕੇ ਦੇ ਨਾਲ ਹਿਊਮਿਲੇਟਿੰਗ ਹਿਊਮਿਲੇਟਿੰਗ ਤਰੀਕੇ ਦੇ ਨਾਲ ਜਿਵੇਂ ਜਥੇਦਾਰ ਲਾਹੇ ਗਏ, ਅਪਮਾਨ ਕਰਕੇ ਲਾਹੇ ਗਏ, ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣੀ ਡੈਮੇਜ ਹੁੰਦੀ ਸਥਿਤੀ ਨੂੰ ਦੇਖਦਿਆਂ ਆਪਣੀ ਫੇਸ ਵੈਲਿਊ ਤੇ ਇਸ ਵਿਧੀ ਵਿਧਾਨ ਵਾਲੇ ਮੁੱਦੇ ਨੂੰ ਦੁਬਾਰਾ ਸੁਰਜੀਤ ਕਰਨਾ ਪਿਆ। ਇਹ ਉਹਨਾਂ ਦੀ ਲੋੜ ਬਣ ਗਈ। ਪ੍ਰਧਾਨ ਸਾਹਿਬ ਅੱਜ ਕਹਿ ਰਹੇ ਨੇ ਕਿ ਮੈਂ ਇਸ ਨੂੰ ਲਾਗੂ ਕਰਕੇ, ਇੰਪਲੀਮੈਂਟ ਕਰ ਜਥੇਦਾਰਾਂ ਦੀ ਜਿਹੜੀ ਪੱਕੀ ਨਿਯੁਕਤੀ ਹੈ, ਕਿਉਂਕਿ ਜਿਹੜੇ ਹੁਣ ਜਥੇਦਾਰ ਲੱਗੇ ਨੇ ਉਹ ਕਾਰਜਕਾਰੀ ਨੇ, ਤੇ ਪੱਕੇ ਜਥੇਦਾਰਾਂ ਦੀ ਨਿਯੁਕਤੀ ਵਿਧੀ ਵਿਧਾਨ ਅਨੁਸਾਰ ਹੀ ਕੀਤੀ ਜਾਵੇਗੀ। ਇਸ ਗੱਲ ਲਈ ਅੱਜ ਦੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹ ਕਮਿਟ ਕਰ ਰਹੇ ਨੇ ਆਪਣੇ ਆਪ ਨੂੰ। ਉਹਨਾਂ ਨੂੰ ਅਕਾਲੀ ਦਲ ਕਿੰਨੀ ਕੁ ਸਪੇਸ ਅਲਾਉ ਕਰਦਾ ਹੈ ਕਿ ਵਿਧੀ ਵਿਧਾਨ ਬਣਾ ਕੇ ਇਸ ਨੂੰ ਲਾਗੂ ਕਰ ਸਕਣ, ਇਹ ਸਮਾਂ ਦੱਸੇਗਾ। ਬਟ ਮੈਂ ਆਪ ਜੀ ਦੇ ਰਾਹੀਂ ਖਾਲਸਾ ਪੰਥ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਦੋ ਹਜ਼ਾਰ ਤੋਂ ਬਾਅਦ ਹੀ ਇਸ ਮੁੱਦੇ ਤੇ ਪੰਥ ਦੇ ਇੱਕ ਸੁਹਿਰਦ ਤਬਕੇ ਨੇ, ਇੱਕ ਸੈਕਸ਼ਨ ਨੇ, ਜਿਹਦੇ ਵਿੱਚ ਬਹੁਤ ਸਾਰੇ ਸਿੱਖ ਸਕਾਲਰ ਵੀ ਸੀਗੇ, ਪੋਲੀਟੀਕਲ, ਰਿਲੀਜੀਅਸ, ਸੋਸ਼ਲ ਐਕਟਿਵਿਸਟ ਸੀਗੇ ਔਰ ਨਾਮਵਰ ਸੀਗੇ ਸਾਰੇ। ਸਾਰਿਆਂ ਦਾ ਪੰਥ ਦੇ ਵਿੱਚ ਇੱਕ ਪੂਰਾ ਪੂਰਾ ਉਹਨਾਂ ਦੀ ਇੱਕ ਪਪੂਲੈਰਿਟੀ ਸੀ, ਉਹਨਾਂ ਦਾ ਇੱਕ ਸਥਾਨ ਸੀ ਔਰ ਉਹਨਾਂ ਦੀ ਕਮਾਈ ਸੀ। ਉਹਨਾਂ ਨੇ ਮਿਲ ਕੇ ਇਹਦੇ ਤੇ ਬਹੁਤ ਵਰਕ ਕੀਤਾ। ਦੋ ਹਜ਼ਾਰ ਤਿੰਨ ਤੋਂ ਦੋ ਹਜ਼ਾਰ ਅੱਠ ਤੱਕ ਪੰਜ ਸਾਲ ਇਹਦੇ ਤੇ ਸੀਰੀਅਸ ਡੈਲੀਬ੍ਰੇਸ਼ਨਸ ਹੋਈਆਂ ਔਰ ਉਸ ਤੋਂ ਬਾਅਦ ਇੱਕ ਖਰੜਾ ਤਿਆਰ ਕੀਤਾ ਗਿਆ। ਮੇਰੇ ਕੋਲ ਤੁਹਾਡੇ ਸਾਹਮਣੇ ਇਹ ਤੁਸੀਂ ਤਸਵੀਰ ਦੇਖ ਸਕਦੇ ਹੋ। ਦੂਸਰੀ ਤਸਵੀਰ ਇਹ ਹੈ, ਤੁਸੀਂ ਦੇਖੋ ਇਹਨਾਂ ਦੇ ਵਿੱਚ ਪੰਥ ਦੀ ਹਰ ਨਾਮਵਰ ਸ਼ਖਸੀਅਤ, ਹਰ ਨਾਮਵਰ ਸੰਸਥਾ ਔਰ ਉਹਨਾਂ ਦਾ ਆਗੂ ਤੇ ਉਹਨਾਂ ਦਾ ਨੁਮਾਇੰਦਾ ਬੈਠਾ ਹੈ। ਔਰ ਇਹ ਵਿਧੀ ਵਿਧਾਨ ਬਣਾਉਣ ਲਈ ਹੀ ਜਿਹੜੀ ਸੈਮੀਨਾਰਾਂ ਦੀ ਲੜੀ ਸੀ, ਉਸ ਤਹਿਤ ਚੀਫ ਖਾਲਸਾ ਦੀਵਾਨ ਦੇ ਐਡੀਟੋਰੀਅਮ ਦੇ ਵਿੱਚ ਇਹ ਸੈਮੀਨਾਰ ਹੋਇਆ ਸੀ ਤੇ ਪਿੱਛੇ ਬੈਨਰ ਵੀ ਲਿਖਿਆ ਕਿ ਜਥੇਦਾਰਾਂ ਦੀ ਨਿਯੁਕਤੀ, ਸੇਵਾ ਮੁਕਤੀ, ਕਾਰਜ ਵਿਧੀ ਤੇ ਕਾਰਜ ਖੇਤਰ ਨੂੰ ਲੈ ਕੇ ਸੈਮੀਨਾਰ ਕੀਤਾ ਜਾ ਰਿਹਾ। ਔਰ ਇਹ 'ਚ ਤੁਸੀਂ ਅਗਰ ਦੂਸਰੀ ਭਾਗ ਸਿੰਘ ਅਣਖੀ, ਮਨਜੀਤ ਸਿੰਘ ਕਲਕੱਤਾ, ਅਗਰ ਦੂਸਰੀ ਇਸ ਵਾਰੀ ਤਸਵੀਰ ਦੇਖੋ ਤੇ ਇਹਦੇ 'ਚ ਬਾਬਾ ਹਰਨਾਮ ਸਿੰਘ ਧੁੰਮਾ ਵੀ ਬੈਠੇ ਨੇ, ਦਮਦਮੀ ਟਕਸਾਲ ਦੇ, ਅਖੰਡ ਕੀਰਤਨੀ ਜਥੇ ਦੇ, ਦਿੱਲੀ ਕਮੇਟੀ ਦੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਔਰ ਸਾਰੀਆਂ ਯੂਨੀਵਰਸਿਟੀਆਂ ਦੇ ਲਰਨਡ ਪ੍ਰੋਫੈਸਰਸ ਵੀ ਇਹਦੇ ਵਿੱਚ ਸ਼ਾਮਲ ਹੋਏ ਸੀਗੇ। ਔਰ ਇਹਨਾਂ ਇਸ ਸੈਮੀਨਾਰ ਤੋਂ ਬਾਅਦ, ਪੰਜ ਸਾਲ ਦੀ ਡੈਲੀਬ੍ਰੇਸ਼ਨਸ ਤੋਂ ਬਾਅਦ ਇੱਕ ਖਰੜਾ ਕਮੇਟੀ ਤਿਆਰ ਕੀਤੀ ਗਈ ਔਰ ਉਸ ਖਰੜਾ ਕਮੇਟੀ ਦੇ ਚੇਅਰਮੈਨ ਭਾਗ ਸਿੰਘ ਅਣਖੀ ਸੀਗੇ, ਜਿਹੜੇ ਚੀਫ ਖਾਲਸਾ ਦੀਵਾਨ ਦੇ ਆਨਰੇਰੀ ਸੈਕਟਰੀ ਸੀਗੇ। ਉਹਨਾਂ ਦੀ ਅਗਵਾਈ ਹੇਠ ਖਰੜਾ ਤਿਆਰ ਕਰਕੇ ਉਸ ਵੇਲੇ ਦੇ ਜਥੇਦਾਰ ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਉਹਨਾਂ ਨੂੰ ਸੌਂਪਿਆ ਵੀ ਗਿਆ। ਬਟ ਬਹੁਤ ਜਲਦੀ ਉਹਨਾਂ ਨੂੰ ਵੀ ਜਬਰੀ ਅਪਮਾਨਜਨਕ ਤਰੀਕੇ ਦੇ ਨਾਲ ਉਹਨਾਂ ਨੂੰ ਵੀ ਸੇਵਾ ਮੁਕਤ ਕਰ ਦਿੱਤਾ ਗਿਆ। ਸੋ ਉਸ ਦਿਨ ਤੋਂ ਇਹ ਖਰੜਾ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਤੇ ਕਿਤੇ ਕਿੱਥੇ ਧੂਲ ਧੂਲ ਚੱਟ ਰਿਹਾ, ਸਾਨੂੰ ਨਹੀਂ ਪਤਾ, ਸਾਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਕਿ ਉਸ ਤੋਂ ਬਾਅਦ ਕੋਈ ਉਗ ਸੁਗ ਅਗਲੇ ਜਥੇਦਾਰਾਂ ਨੇ ਇਸ ਵਿਸ਼ੇ ਬਾਰੇ ਨਹੀਂ ਕੱਢੀ। ਜਿਸ ਦਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਬਿਆਨ ਜਾਰੀ ਕੀਤਾ, ਚੌਵੀ ਮਾਰਚ ਦਾ ਦਿਨ ਸੀ ਜਿਸ ਦਿਨ ਉਹਨਾਂ ਨੇ ਕਮਿਟ ਕੀਤਾ ਕਿ ਅਸੀਂ ਵਿਧੀ ਵਿਧਾਨ ਬਣਾਵਾਂਗੇ। ਕੁਦਰਤੀ ਕਹਿ ਲਓ, ਸੰਜੋਗਵਸ ਕਹਿ ਲਓ, ਕੋਇਨਸੀਡੈਂਟਲੀ ਉਸੇ ਦਿਨ ਅਸੀਂ ਉਸ ਖਰੜੇ ਉਸ ਖਰੜੇ ਦੀ ਕਾਪੀ ਚੌਵੀ ਮਾਰਚ ਨੂੰ ਪ੍ਰਧਾਨ ਸਾਹਿਬ ਨੂੰ ਦੇ ਕੇ ਆਏ। ਬਾਈ ਚਾਂਸ ਉਸ ਦਿਨ ਅਸੀਂ ਵੀ ਕਾਪੀ ਦੇਣ ਜਾ ਰਹੇ ਸੀਗੇ ਤੇ ਉਹ ਵੀ ਆਪਣਾ ਬਿਆਨ ਤਿਆਰ ਕਰਕੇ ਬੈਠੇ ਹੋਏ ਸੀਗੇ ਦੇਣ ਲਈ। ਸੋ ਉਸ ਦਿਨ ਇਹ ਇਕੱਠਾ ਹੋ ਗਿਆ ਤੇ ਅਸੀਂ ਆਪਣਾ ਬਿਆਨ ਉਸ ਦਿਨ ਰਿਲੀਜ਼ ਨਹੀਂ ਕੀਤਾ, ਕਿਉਂਕਿ ਅਸੀਂ ਆਪਣੇ ਖਰੜੇ ਦੀ ਕਾਪੀ ਉਹਨਾਂ ਨੂੰ ਦੇਤੀ। ਨਾਲ ਦੇ ਨਾਲ ਦਲ ਖਾਲਸਾ ਵੱਲੋਂ ਜਿਹੜਾ ਕਵਰਿੰਗ ਲੈਟਰ ਸੀ, ਉਹ ਵੀ ਨਾਲ ਅਸੀਂ ਦੇਤਾ।
ਤੇ ਨਾਲ ਜਿਹੜਾ ਖਰੜਾ ਉਸ ਵੇਲੇ ਸਿੱਖ ਸਕਾਲਰਸ ਨੇ ਬਣਾਇਆ ਸੀ, ਬਹੁਤ ਮਿਹਨਤ ਤੇ ਸੰਜੀਦਗੀ ਦੇ ਨਾਲ ਵਰਕ ਕਰਨ ਤੋਂ ਬਾਅਦ, ਉਹ ਖਰੜੇ ਦੀ ਕਾਪੀ ਵੀ ਅਸੀਂ ਪ੍ਰਧਾਨ ਸਾਹਿਬ ਸ਼੍ਰੋਮਣੀ ਕਮੇਟੀ ਨੂੰ ਸੌਂਪ ਦਿੱਤੀ ਹੈ ਕਿ ਤੁਸੀਂ ਇਹਦੀ ਫਰਦਰ ਐਕਸਪਰਟਸ ਤੋਂ ਐਗਜ਼ਾਮੀਨੇਸ਼ਨ ਕਰਾ ਲਓ, ਤੁਸੀਂ ਡਿਸਕਸ਼ਨ ਕਰਾ ਲਓ, ਸੰਗਤ ਦੀ ਰਾਏ ਲੈ ਕੇ ਜਲਦੀ ਤੋਂ ਜਲਦੀ ਇਸ ਵਿਸ਼ੇ ਤੇ ਵਰਕ ਸਟਾਰਟ ਕੀਤਾ ਜਾਏ, ਕਿਉਂਕਿ ਆਲਰੇਡੀ ਬਹੁਤ ਸਾਰਾ ਬਹੁਤ ਜ਼ਿਆਦਾ ਕਨਫਿਊਜ਼ਨ ਹੈ। ਸੋ ਅਸੀਂ ਹੁਣ ਇਸ ਗੱਲ ਦੀ ਉਡੀਕ ਕਰਾਂਗੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹਨੇ ਦੋ ਦਹਾਕਿਆਂ ਦੇ ਬਾਅਦ ਡੱਬੇ ਵਿੱਚ ਬੰਦ ਇਸ਼ੂ ਨੂੰ ਕੱਢ ਕੇ ਤੇ ਕੌਮ ਅੱਗੇ ਇੱਕ ਪ੍ਰੋਮਿਸ ਕੀਤਾ ਕਿ ਅਸੀਂ ਅਗਲੇ ਜਿਹੜੇ ਜਥੇਦਾਰ ਨੇ ਉਹ ਵਿਧੀ ਵਿਧਾਨ ਅਨੁਸਾਰ ਹੀ ਪੱਕੇ ਤਖਤਾਂ ਤੇ ਨਿਯੁਕਤ ਕਰਾਂਗੇ ਤੇ ਉਹਦਾ ਇੱਕ ਸਿਸਟਮ ਬਣੇਗਾ। ਜਿਹੜਾ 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 ਸਿੱਖ ਸਕਾਲਰਸ ਵੱਲੋਂ ਤਿਆਰ ਕਰਕੇ ਅਸੀਂ ਬਲੂਪ੍ਰਿੰਟ ਦੇ ਕੇ ਆਏ ਆ, ਇਹ ਪੰਥਕ ਇਲੈਕਟੋਰਲ ਕਾਲਜ ਦੇ ਪੈਟਰਨ ਤੇ ਹੈ। ਇਹਦੇ ਵਿੱਚ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਦੇ ਕੋਲ ਜਿਹੜਾ ਏਕਾਧਿਕਾਰ ਹੈ ਜਾਂ ਅਕਾਲੀ ਦਲ ਕੋਲ ਬਾਈ ਡਿਫਾਲਟ ਏਕਾਧਿਕਾਰ ਹੈ, ਉਹ ਖਤਮ ਹੁੰਦਾ ਹੈ। ਜਥੇਦਾਰ ਨੂੰ ਨਿਯੁਕਤ ਕਰਨ ਦਾ ਅਧਿਕਾਰ ਪੰਥ ਕੋਲ ਚਲਾ ਜਾਏਗਾ, ਸ਼੍ਰੋਮਣੀ ਕਮੇਟੀ ਇਕੱਲੇ ਕੋਲ ਨਹੀਂ ਰਹੇਗਾ। ਸ਼੍ਰੋਮਣੀ ਕਮੇਟੀ ਕੋਆਰਡੀਨੇਟਰ ਦਾ ਰੋਲ ਪਲੇ ਕਰੇਗੀ, ਫੈਸਿਲਿਟੇਟਰ ਦਾ ਰੋਲ ਪਲੇ ਕਰੇਗੀ, ਅਹਿਮ ਰੋਲ ਪਲੇ ਕਰੇਗੀ, ਕਿਉਂਕਿ ਉਹਨਾਂ ਨੇ ਇਹਦੇ ਤੇ ਸਟੈਂਪ ਲਾਣੀ ਹੈ ਆਪਣੀ। ਅਲਟੀਮੇਟਲੀ ਜਦੋਂ ਪੰਥ ਦਾ ਜਿਹੜਾ ਇਲੈਕਟੋਰਲ ਕਾਲਜ ਆ ਡਿਸਾਈਡ ਕਰ ਲੇਗਾ ਕਿ ਕਿਹੜੇ ਜਥੇਦਾਰ ਹੋਣਗੇ, ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਉਹਦੇ ਤੇ ਆਪਣੀ ਸਟੈਂਪ ਲਾਏਗੀ, ਉਹਨਾਂ ਦੀ ਐਗਜ਼ੈਕਟਿਵ ਕਮੇਟੀ ਸਟੈਂਪ ਲਾਏਗੀ, ਬਟ ਏਕਾਧਿਕਾਰ ਖਤਮ ਹੋ ਜਾਏਗਾ। ਔਰ ਸਭ ਤੋਂ ਜ਼ਰੂਰੀ ਹੈ ਕਿ ਜਥੇਦਾਰ ਨੂੰ ਬੇਮੁਹਤਾਜ ਕਰਨਾ ਫਾਈਨੈਂਸ਼ੀਅਲੀ। ਜਿੰਨੀ ਦੇਰ ਤੱਕ ਪੰਥ ਦਾ ਕਾਰਪਸਿਸ, ਪੰਥਕ ਗੋਲਕ ਨਹੀਂ ਹੋਏਗੀ ਔਰ ਜਥੇਦਾਰ ਕੇਵਲ ਤੇ ਕੇਵਲ ਸ਼੍ਰੋਮਣੀ ਕਮੇਟੀ ਦੀ ਗੋਲਕ ਤੇ ਆਪਣਾ ਆਪਣਾ ਆਪਣੀ ਜ਼ਿੰਦਗੀ ਤੇ ਆਪਣੇ ਸਕੱਤਰੇਤ ਦਾ ਕੰਮ ਚਲਾਏਗਾ, ਉਨੀ ਦੇਰ ਤੱਕ ਕੋਈ ਵੀ ਜਥੇਦਾਰ, ਕੋਈ ਵੀ, ਚਾਹੇ ਅਸੀਂ ਬਣਾ ਦਈਏ ਤੇ ਚਾਹੇ ਕੋਈ ਹੋਰ ਬਣਾ ਦੇ, ਉਹ ਇੰਡੀਪੈਂਡੈਂਟ ਡਿਸੀਜਨਸ ਨਹੀਂ ਲੈ ਸਕਦਾ। ਸੋ ਉਹਦੀ ਲੀਗਲ, ਐਡਮਿਨਿਸਟ੍ਰੇਟਿਵ ਤੇ ਫਾਈਨੈਂਸ਼ੀਅਲ ਬਾਈਂਡਿੰਗਸ ਤੋਂ ਉਹਨੂੰ ਮੁਕਤ ਕਰਨਾ ਪਏਗਾ, ਉਹਨੂੰ ਆਜ਼ਾਦ ਕਰਨਾ ਪਏਗਾ। ਸੋ ਇਹ ਇੱਕ ਬਹੁਤ ਕੰਪਲਿਕੇਟਿਡ ਮੁੱਦਾ ਹੈ, ਇੰਨਾ ਈਜ਼ੀ ਮੁੱਦਾ ਨਹੀਂ ਹੈ ਜਿਹਨੂੰ ਜਿਹਨੂੰ ਅਸੀਂ ਬਾਹਰ ਬੈਠ ਕੇ ਸਮਝ ਬੈਠੇ ਹਾਂ, ਬਟ ਇਹਦੇ ਤੇ ਵਰਕ ਕਰਨਾ ਬਹੁਤ ਜ਼ਰੂਰੀ ਹੈ। ਅਕਾਲ ਤਖਤ ਦੇ ਸੈਕਟਰੀਏਟ ਨੂੰ ਅਸੀਂ ਕਹਿ ਦਿੰਨੇ ਆ ਕਿ ਜਥੇਦਾਰ ਦਾ ਰੁਤਬਾ ਉਹੀ ਹੈ ਜੋ ਕ੍ਰਿਸਚੀਅਨਿਟੀ ਦੇ ਵਿੱਚ ਪੋਪ ਦਾ ਰੁਤਬਾ ਹੈ, ਬਟ ਕਿਸੇ ਨੇ ਪੋਪ ਦੀ ਫੰਕਸ਼ਨਿੰਗ ਨੂੰ, ਉਹਦੀ ਅਪਾਇੰਟਮੈਂਟ ਨੂੰ, ਉਹਦੇ ਸੈਕਟਰੀਏਟ ਨੂੰ ਰੀਡ ਕਰਨ ਦੀ ਕੋਸ਼ਿਸ਼ ਕੀਤੀ ਹੈ, ਅੰਡਰਸਟੈਂਡ ਕਰਨ ਦੀ ਕੋਸ਼ਿਸ਼ ਕੀਤੀ ਹੈ? ਕਿਸੇ ਨੇ ਉਹਨਾਂ ਵੱਲ ਝਾਤੀ ਮਾਰੀ ਹੈ ਕਿ ਉਹ ਕਿਸ ਤਰ੍ਹਾਂ ਅਪਾਇੰਟ ਹੁੰਦੇ ਔਰ ਉਹਨਾਂ ਕੋਲ ਕਿੰਨੀਆਂ ਤਾਕਤਾਂ ਨੇ? ਵੈਟੀਕਨ ਦੇ ਵਿੱਚ ਪੋਪ ਦਾ ਜਿਹੜਾ ਵਰਡ ਹੈ, ਉਹ ਲਾਅ ਹੁੰਦਾ ਹੈ। ਪੋਪ ਦਾ ਵਰਡ ਵੈਟੀਕਨ ਦੇ ਵਿੱਚ ਲਾਅ ਹੈ। ਅਸੀਂ ਕਹਿ ਤੇ ਦਿੰਦੇ ਹਾਂ, ਅਸੀਂ SGPC ਨੂੰ ਕਹਿ ਦਿੰਦੇ ਹਾਂ ਸਾਡੀ ਪਾਰਲੀਮੈਂਟ ਹੈ, ਜਥੇਦਾਰ ਸਾਡੇ ਪੋਪ ਨੇ, ਪਰ ਅਸੀਂ ਉਹਨਾਂ ਨੂੰ ਇੱਜ਼ਤ ਮਾਨ, ਉਹ ਰੁਤਬਾ, ਉਹ ਆਬਾ, ਉਹ ਜਿਹੜੀ ਜਿਹੜਾ ਉਹਨਾਂ ਨੂੰ ਸਭ ਕੁਝ ਮਿਲਣਾ ਹੁੰਦਾ, ਕੀ ਅਸੀਂ ਦਿੰਨੇ ਆ? ਸੋ ਇਹ ਸਾਰਾ ਕੁਝ ਜਿਹੜਾ ਵਰਕ ਕੀਤਾ ਹੈ, ਉਹ ਅਸੀਂ ਉਹਨਾਂ ਨੂੰ ਉਹਨਾਂ ਦੇ ਅੱਗੇ ਰੱਖ ਦਿੱਤਾ ਹੈ। ਅਸੀਂ ਹੁਣ ਇੰਤਜ਼ਾਰ ਕਰਾਂਗੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਤੇ ਕਿੰਨੀ ਕੁ ਸੁਹਿਰਦਤਾ ਦੇ ਨਾਲ ਅੱਗੇ ਵੱਧਦੀ ਹੈ। ਸੈਕੰਡ ਇਸ਼ੂ, ਜਿਸ ਤਰ੍ਹਾਂ ਪਹਿਲਾਂ ਵੀ ਕਿਹਾ ਗਿਆ ਕਿ ਇਸ ਵਾਰ ਸੁਖਬੀਰ ਬਾਦਲ ਦੀ ਜਿਹੜੀ ਲੈਂਗੁਏਜ ਸੀ ਜਥੇਦਾਰਾਂ ਪ੍ਰਤੀ, ਬੜੀ ਡੈਰੋਗੇਟਰੀ ਸੀ। ਸੋਸ਼ਲ ਮੀਡੀਆ ਤੇ ਲੋਕ ਕੀ ਬੋਲਦੇ ਨੇ, ਇੱਕ ਆਮ ਸਧਾਰਨ ਵਿਅਕਤੀ ਕੀ ਬੋਲਦਾ ਹੈ, ਇੱਕ ਕੋਈ ਆਮ ਜਥੇਬੰਦੀ ਦਾ ਵਰਕਰ ਕੀ ਬੋਲਦਾ ਹੈ ਜਾਂ ਉਹਨਾਂ ਦਾ ਆਗੂ ਕੀ ਬੋਲਦਾ ਹੈ, ਉਹ ਡਿਫਰੈਂਟ ਗੱਲ ਹੈ। ਜਦੋਂ ਅਕਾਲੀ ਦਲ ਦਾ ਪ੍ਰਧਾਨ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਜਲਾਸ ਕਰ ਰਿਹਾ ਤੇ ਉਹ ਜਥੇਦਾਰਾਂ ਬਾਰੇ ਕਹਿ ਰਿਹਾ ਕਿ ਇਹ ਸਾਰੇ ਤਖਤਾਂ ਤੇ ਬੀਜੇਪੀ ਦਾ ਕਬਜ਼ਾ ਹੋ ਗਿਆ ਸੀ ਤੇ ਇਹ ਸਾਰੇ ਕੰਟਰੋਲਡ ਜਥੇਦਾਰ ਸੀਗੇ ਬੀਜੇਪੀ ਦੇ, ਇਹ ਬੜੀ ਵੱਡੀ ਡੈਰੋਗੇਟਰੀ ਔਰ ਇਨਸਲਟ ਹੈ ਜਥੇਦਾਰਾਂ ਦੀ, ਤੋਹੀਨ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਜਿਨ੍ਹਾਂ ਨੇ ਉਹਨਾਂ ਜਥੇਦਾਰਾਂ ਨੂੰ ਨਿਯੁਕਤ ਕੀਤਾ, ਉਹ ਇਹਦੇ ਬਾਰੇ ਖਾਮੋਸ਼ ਹੈ। ਅੱਜ ਵੀ ਉਹਨਾਂ ਵਿੱਚੋਂ ਦੋ ਜਥੇਦਾਰ ਦਰਬਾਰ ਸਾਹਿਬ, ਇੱਕ ਦਰਬਾਰ ਸਾਹਿਬ ਦੇ ਤੇ ਇੱਕ ਕੇਸਗੜ੍ਹ ਸਾਹਿਬ ਜਿਹੜਾ ਗੁਰਦੁਆਰਾ ਸਾਹਿਬ ਹੈ, ਉਹਨਾਂ ਦੇ ਹੈੱਡ ਗ੍ਰੰਥੀ ਨੇ। ਜੇ ਉਹ ਕੰਟਰੋਲਡ ਜਥੇਦਾਰ ਨੇ, ਫਿਰ ਉਹ ਇੱਕ ਮੁਕੱਦਸ ਥਾਂ ਤੇ ਅੱਜ ਵੀ ਕਿਉਂ ਸੇਵਾ ਨਿਭਾ ਰਹੇ ਨੇ? ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਲੀਅਰ ਕਰੇ ਕਿ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਐਲੀਗੇਸ਼ਨ ਹੈ, ਜਿਹੜੀ ਬੇਤੁਕਾ ਉਹਨੇ ਇਲਜ਼ਾਮ ਲਾਏ ਨੇ, ਉਹਦੇ ਬਾਰੇ ਸ਼੍ਰੋਮਣੀ ਕਮੇਟੀ ਦਾ ਕੀ ਸਟੈਂਡ ਹੈ। ਕੀ ਸ਼੍ਰੋਮਣੀ ਕਮੇਟੀ ਇੰਨੀ ਜੁਰਤ ਰੱਖਦੀ ਹੈ ਕਿ ਉਹ ਸੁਖਬੀਰ ਸਿੰਘ ਬਾਦਲ ਦੀ ਉਹਨਾਂ ਲਫ਼ਜ਼ਾਂ ਨੂੰ ਕੰਡੈਮ ਕਰਕੇ, ਰਿਜੈਕਟ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਵਾਰਨਿੰਗ ਇਸ਼ੂ ਕਰੇ? ਅਸੀਂ ਇਹ ਵੀ ਦੇਖਾਂਗੇ ਕਿ ਸ਼੍ਰੋਮਣੀ ਕਮੇਟੀ ਇਹਦੇ ਬਾਰੇ ਕੀ ਆਪਣਾ ਨਜ਼ਰੀਆ, ਆਪਣਾ ਵਿਊ ਪੁਆਇੰਟ ਪੇਸ਼ ਕਰਦੀ ਹੈ। ਤੀਸਰਾ ਇਸ਼ੂ ਹੈ ਸਾਡੇ ਕੋਲ, ਪਿਛਲੇ ਦਿਨੀ ਜਦੋਂ ਬੰਬੇ ਅਟੈਕ ਹੋਇਆ ਸੀ ਤੇ ਛੱਬੀ ਗਿਆਰਾਂ ਦੋ ਹਜ਼ਾਰ ਅੱਠ ਨੂੰ ਅਟੈਕ ਹੋਇਆ ਸੀ, ਤਾਂ ਉਸ ਤੋਂ ਬਾਅਦ ਇੱਕ ਜਿਹੜਾ ਉਹਨਾਂ ਦਾ ਇੱਕ one of the main conspirator ਜਿਹੜਾ ਸੀ ਤਹੱਵਰ ਰਾਣਾ, ਉਹ ਕੈਨੇਡੀਅਨ ਜਿਹੜਾ ਸਿਟੀਜ਼ਨ ਹੈ, ਉਹ ਯੂ ਐਸ ਨੇ ਪਕੜ ਲਿਆ ਸੀ ਆਪਣੇ ਇੱਕ ਸਿਟੀਜ਼ਨ ਹੈਡਲੇ ਦੇ ਨਾਲ। ਹੁਣ ਸੋਲਾਂ ਸਤਾਰਾਂ ਸਾਲ ਦੀ ਮਿਹਨਤ ਤੋਂ ਬਾਅਦ ਉਹਨੂੰ ਇੰਡੀਆ ਐਕਸਟਰਾਡਾਈਟ ਕਰਕੇ ਲਿਆਇਆ। ਇੰਡੀਅਨ ਨਿਊਜ਼ਪੇਪਰਸ ਨੇ ਉਹ ਮੋਦੀ ਗਵਰਨਮੈਂਟ ਦੀ ਬਹੁਤ ਵੱਡੀ ਕਾਮਯਾਬੀ ਸ਼ੋਅ ਕੀਤੀ ਹੈ। ਈਵਨ ਪੰਜਾਬੀ ਅਖਬਾਰਾਂ ਨੇ ਵੀ ਦੋ ਦੋ ਸਫੇ ਉਹਦੀ ਵਾਪਸੀ ਤੇ ਲਾਏ ਨੇ, ਜਿਸ ਤਰ੍ਹਾਂ ਬਹੁਤ ਵੱਡੀ ਪ੍ਰਾਪਤੀ ਸਤਾਰਾਂ ਸਾਲ ਬਾਅਦ ਮੋਦੀ ਗਵਰਨਮੈਂਟ ਹਾਸਲ ਕਰਕੇ ਉਹਨਾਂ ਨੇ ਉਹਨਾਂ ਦੀ ਝੋਲੀ ਪਾਈ ਗਈ ਹੈ। ਮੋਦੀ ਗਵਰਨਮੈਂਟ ਦੀ ਇੱਕ ਅਚੀਵਮੈਂਟ ਸ਼ੋਅ ਕੀਤੀ ਗਈ ਹੈ, ਜਿਸ ਤਰੀਕੇ ਦੇ ਨਾਲ ਨਿਊਜ਼ਪੇਪਰਸ ਨੇ ਉਹ ਖਬਰਾਂ ਆਈਆਂ ਔਰ ਅੱਜ ਤੱਕ ਖਬਰਾਂ ਉਹ ਰੈਗੂਲਰ ਉਹਦੀ ਇੰਟਰੋਗੇਸ਼ਨ ਦੇ ਹਵਾਲੇ ਨਾਲ ਚੱਲ ਰਹੀਆਂ ਨੇ। ਓਕੇ, ਜੇ ਇੰਡੀਅਨ ਗਵਰਨਮੈਂਟ ਨੂੰ ਲੱਗਦਾ ਕਿ ਉਹ ਕਸੂਰਵਾਰ ਸੀ, ਜੇ ਉਹਨਾਂ ਨੂੰ ਲੱਗਦਾ ਕਿ ਉਹਨੂੰ ਵਾਪਸ ਲਿਆ ਕੇ ਜਿਹੜੇ ਵਿਕਟਮ ਸੀਗੇ ਉਸ ਵਾਇਲੈਂਸ ਦੇ, ਉਹਨਾਂ ਨੂੰ ਜਸਟਿਸ ਮਿਲੇਗੀ, ਫਾਈਨ, ਸਾਨੂੰ ਇਹ ਤੇ ਕੋਈ ਇਤਰਾਜ਼ ਨਹੀਂ। ਸਾਨੂੰ ਇਤਰਾਜ਼ ਹੈ ਕਿ ਜਿਹੜੀ ਵਾਇਲੈਂਸ ਇੰਡੀਆ ਨੇ ਕੈਨੇਡਾ ਤੇ ਅਮਰੀਕਾ ਦੇ ਵਿੱਚ ਕੀਤੀ ਹੈ ਔਰ ਜਿਹੜੀ ਇੰਡੀਅਨ ਇੰਡੀਅਨ ਜਾਂਚ ਬਿਠਾਈ ਗਈ ਸੀ ਔਰ ਜਿੰਨੇ ਰਾਅ ਦੇ ਐਕਸ ਆਫੀਸ਼ੀਅਲ ਵਿਕਾਸ ਯਾਦਵ ਨੂੰ ਦੋਸ਼ੀ ਵੀ ਮੰਨਿਆ, ਇੰਡਾਈਟ ਵੀ ਕੀਤਾ, ਉਹਨੂੰ ਕਦ ਇੰਡੀਆ ਵਾਪ ਅਮਰੀਕਾ ਵਾਪਸ ਭੇਜੇਗਾ? ਉਹਨੂੰ ਕਦ ਇੰਡੀਆ ਅਮਰੀਕਾ ਦੇ ਹਵਾਲੇ ਕਰੇਗਾ? ਸੌਰੀ, ਮੈਂ ਵਾਪਸ ਕਿਹਾ, ਹਵਾਲੇ ਕਰੇਗਾ, ਕਿਉਂਕਿ ਸਿੱਖ ਡਾਇਸਪੋਰਾ ਵੀ ਜਸਟਿਸ ਦੀ ਉਡੀਕ ਕਰ ਰਿਹਾ। ਭਾਈ ਹਰਦੀਪ ਸਿੰਘ ਨਿੱਜਰ ਦਾ ਕਤਲ ਹੋਇਆ, ਪੰਨੂ ਦੇ ਉੱਤੇ ਅਟੈਕ ਅਟੈਂਪਟ ਕੀਤਾ ਗਿਆ, ਚਾਹੇ ਉਹ ਫੋਇਲਡ ਅਟੈਂਪਟ ਸੀਗਾ, ਬਟ ਟਰਾਂਸਨੈਸ਼ਨਲ ਰਿਪਰੈਸ਼ਨ ਲਈ ਰਾਅ ਦਾ ਉਹ ਆਫੀਸਰ ਵਿਕਾਸ ਯਾਦਵ ਇੰਡਾਈਟ ਕੀਤਾ ਗਿਆ ਇੰਡੀਆ ਦੇ ਆਪਣੇ ਪ੍ਰੋਬ ਪੈਨਲ ਵੱਲੋਂ। ਸੋ ਇੰਡੀਆ ਨੂੰ ਵੀ ਹੁਣ ਅਗਰ ਉਸਨੇ ਰਾਣਾ ਨੂੰ ਉਥੋਂ ਐਕਸਟਰਾਡਾਈਟ ਕਰਕੇ ਇਹ ਕਿਹਾ ਕਿ ਅਸੀਂ ਵਿਕਟਮਸ ਨੂੰ ਜਸਟਿਸ ਦੇਣਾ ਹੈ, ਤੇ ਸਿੱਖ ਕੌਮ ਵੀ ਜਸਟਿਸ ਮੰਗ ਰਹੀ ਹੈ। ਇੰਡੀਆ ਗਵਰਨਮੈਂਟ ਵੀ ਵਿਕਾਸ ਯਾਦਵ ਨੂੰ ਅਮਰੀਕਾ ਦੇ ਹਵਾਲੇ ਕਰੇ, ਕੈਨੇਡਾ ਦੇ ਹਵਾਲੇ ਕਰੇ। ਔਰ ਸਾਡੀ ਟਰੰਪ ਐਡਮਿਨਿਸਟ੍ਰੇਸ਼ਨ ਨੂੰ ਤੇ ਕੈਨੇਡੀਅਨ ਸਰਕਾਰ ਨੂੰ ਵੀ ਇਹ ਅਪੀਲ ਹੈ ਕਿ ਉਹ ਰਾਣਾ ਦੇ ਰਿਟਰਨ ਵਿੱਚ ਵਿਕਾਸ ਯਾਦਵ ਦੀ ਐਕਸਟ੍ਰੈਡੀਸ਼ਨ ਮੰਗਣ। ਉਹ ਇੰਡੀਆ ਨੂੰ ਕਹਿਣ ਕਿ ਅਸੀਂ ਤੁਹਾਡਾ ਮੁਜਰਿਮ ਰਾਣਾ ਦਿੱਤਾ, ਤੁਸੀਂ ਸਾਡਾ ਮੁਜਰਿਮ ਵਿਕਾਸ ਯਾਦਵ ਸਾਡੇ ਹਵਾਲੇ ਕਰੋ। ਇਹ ਸਾਡੀ ਟਰੰਪ ਐਡਮਿਨਿਸਟ੍ਰੇਸ਼ਨ ਤੇ ਕੈਨੇਡੀਅਨ ਗਵਰਨਮੈਂਟ ਨੂੰ ਅਪੀਲ ਹੈ ਔਰ ਅਸੀਂ ਇਹਦੇ ਬਾਰੇ ਲਿਖਤੀ ਵੀ ਉਹਨਾਂ ਨੂੰ ਲਿਖਾਂਗੇ।
ਰਾਜੋਆਣਾ।
ਇੱਕ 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 ਜਿਹੜੀ ਭਾਈ ਬਲਵੰਤ ਸਿੰਘ ਰਾਜੋਆਣਾ ਬਾਰੇ ਕੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਤਾ ਪਾਇਆ, ਵੀ ਸਪੋਰਟ, ਅਸੀਂ ਉਹਨਾਂ ਦੀ ਸਪੋਰਟ ਕਰਦੇ ਹਾਂ।
ਭਾਈ ਰਾਜੋਆਣਾ ਨੇ ਬਹੁਤ ਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿਹਾ ਕਿ ਜਿਹੜੀ ਤੁਸੀਂ ਮੇਰੇ ਬਿਹਾਫ ਤੇ ਮਰਸੀ ਪਟੀਸ਼ਨ ਪਾਈ ਹੈ, ਉਹ ਮੇਰੀਆਂ ਭਾਵਨਾਵਾਂ ਦੇ ਉਲਟ ਹੈ। ਮੈਂ ਕਿਸੇ ਕੋਲ ਮਰਸੀ ਨਾ ਮੰਗੀ ਹੈ, ਨਾ ਮੰਗਣੀ ਹੈ, ਤੇ ਮੈਨੂੰ ਮਾਣ ਹੈ ਜੋ ਮੈਂ ਕੀਤਾ। ਤੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਮਰਸੀ ਪਟੀਸ਼ਨ ਹੈ, ਇਹ ਉਹਨਾਂ ਨੇ, ਰਾਜੋਆਣਾ ਨੇ ਬਹੁਤ ਵਾਰੀ ਕਿਹਾ ਕਿ ਇਹ ਵਾਪਸ ਲਈ ਜਾਵੇ। ਜਥੇਦਾਰ ਨੇ ਇਹਦੇ ਬਾਰੇ ਆਪਣੇ ਸੁਝਾਅ ਵੀ ਮੰਗੇ ਸੀ ਤੇ ਅਸੀਂ ਉਹ ਸੁਝਾਅ ਜਥੇਦਾਰ ਸਾਹਿਬ ਨੂੰ ਵੀ ਦਿੱਤੇ ਸੀ। ਅਸੀਂ ਸ਼੍ਰੋਮਣੀ ਕਮੇਟੀ ਨੂੰ ਵੀ ਇਹ ਕਹਿੰਦੇ ਆ ਕਿ ਜਿਹੜੀ ਮਰਸੀ ਪਟੀਸ਼ਨ ਹੈ, ਉਹ ਤੁਸੀਂ ਵਿਡਰਾਅ ਕਰੋ। ਉਹ ਇੱਕ ਯੋਧੇ, ਜਿਹਨੂੰ ਅਕਾਲ ਤਖਤ ਸਾਹਿਬ ਤੋਂ ਜਿੰਦਾ ਸ਼ਹੀਦ ਦਾ ਰੁਤਬਾ ਮਿਲਿਆ ਹੋਵੇ, ਇਹੋ ਜਿਹੇ ਯੋਧੇ ਦੀ ਦੇ ਲਈ ਦੇ ਬਿਹਾਫ ਤੇ ਮਰਸੀ ਪਟੀਸ਼ਨ ਉਸ ਦੀ ਉਸ ਦੀ ਉਸ ਦੀ ਬਹਾਦਰੀ ਤੇ ਉਸ ਦੇ ਕੰਮ ਦੀ ਤੋਹੀਨ ਹੈ। ਇਹ ਮਰਸੀ ਪਟੀਸ਼ਨ ਵਾਪਸ ਹੋਣੀ ਚਾਹੀਦੀ ਹੈ। ਇਹ ਯੋਧਿਆਂ ਨੂੰ, ਯੋਧਿਆਂ ਦੇ ਬਿਹਾਫ ਤੇ ਸ਼੍ਰੋਮਣੀ ਕਮੇਟੀ ਨੂੰ ਨਹੀਂ ਸੋਭਦਾ ਇਦਾਂ ਦੀ ਮਰਸੀ ਪਟੀਸ਼ਨ ਫਾਈਲ ਕਰਨਾ।